ਉਹਨਾਂ ਨੇ ਕਿਹਾ ਵੀ ਪ੍ਰਧਾਨ ਮੰਤਰੀ ਕਹਿੰਦਾ ਵੀ ਬਾਰਾਂ ਹਜ਼ਾਰ ਕਰੋੜ ਰੁਪਈਆ ਹੜ੍ਹਾਂ ਨਾਲ ਨਜਿੱਠਣ ਲਈ ਇਹਨਾਂ ਨੂੰ ਦਿੱਤਾ ਹੋਇਆ, ਤੇ ਪ੍ਰਤਾਪ ਬਾਜਵਾ ਨੇ ਪੁੱਛਿਆ ਵੀ ਪੰਜਾਬ ਸਰਕਾਰ ਕਹਿੰਦੀ ਹੈ ਵੀ ਸਾਨੂੰ ਦਿੱਤਾ ਕੁਛ ਨਹੀਂਗਾ। ਬਾਜਵਾ ਨੇ ਪੁੱਛਿਆ ਸੀ ਵੀ ਦੱਸੋ ਸਾਨੂੰ ਇਹ 'ਚ ਝੂਠਾ ਕੌਣ ਹੈ ਤੇ ਸੱਚਾ ਕੌਣ ਹੈ, ਪਰ ਇਹਦਾ ਜਵਾਬ ਮੁੱਖ ਮੰਤਰੀ ਸਾਹਿਬ ਨੇ ਦਿੱਤਾ ਹੀ ਕੋਈ ਨਹੀਂ, ਕੌਣ ਝੂਠਾ ਤੇ ਕੌਣ ਸੱਚਾ। ਜਾਂ ਤਾਂ ਮੁੱਖ ਮੰਤਰੀ ਸਾਹਿਬ ਸਿੱਧਾ ਕਹਿੰਦੇ ਵੀ ਮੋਦੀ ਸਾਹਿਬ ਮਾਰ ਕੇ ਗਏ ਝੂਠ, ਸਾਨੂੰ ਨਹੀਂ ਆਇਆ ਕੋਈ ਪੈਸਾ, ਉਹ ਸਿੱਧ ਕਰ ਦੇਣ, ਤੇ ਜਾਂ ਫਿਰ ਦੱਸਦੇ ਵੀ ਉਹ ਲੱਗਾ ਕਿੱਥੇ ਆ। ਹੁਣ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਜਿਹੜੀਆਂ ਹੋਰ ਗੱਲਾਂ ਕੀਤੀਆਂ, ਕਹਿੰਦੇ ਵੀ ਸਾਡੇ ਵਿੱਚ ਜਿਹੜੇ ਨੇ ਉਹ ਮੋਬਾਈਲ ਠੀਕ ਕਰਨ ਵਾਲੇ ਬੰਦੇ ਆਏ ਸੀ ਤੇ ਅੱਜ ਕੱਲ੍ਹ ਉਹ ਦਿਮਾਗ ਠੀਕ ਕਰ ਰਹੇ ਨੇ, ਤੇ ਸਾਡੇ ਵਿੱਚ ਪੱਤਰਕਾਰ ਵੀ ਆਏ, ਸਾਡੇ ਵਿੱਚ ਜਿੱਤ ਕੇ ਐਮਐਲਏ ਵਕੀਲ ਵੀ ਬਣੇ ਨੇ, ਸਾਡੇ 'ਚ ਆਹ ਵੀ ਬੰਦੇ ਹੈਗੇ ਨੇ, ਸਾਡੇ 'ਚ ਤੁਹਾਡੇ 'ਚ ਬੰਦੇ ਮਹਾਰਾਜ ਬਹੁਤ ਨੇ, ਵੱਡੇ ਵੱਡੇ ਬੰਦੇ ਨੇ, ਮਹਾਨ ਸ਼ਖਸੀਅਤਾਂ ਨੇ। ਲੋਕਾਂ ਨੂੰ ਕੀ ਚਾਹੀਦਾ ਹੈ? ਹੜ੍ਹ ਪੀੜਤਾਂ ਦੇ ਮੁੱਦੇ ਤੇ ਸੈਸ਼ਨ ਸੱਦਿਆ ਤੇ ਲੋਕਾਂ ਨੂੰ ਤਾਂ ਉੱਥੇ ਚਾਹੀਦਾ ਸੀ ਕਿ ਤੁਸੀਂ ਹੜ੍ਹ ਪੀੜਤਾਂ ਦੇ ਲਈ ਉੱਥੇ ਕੋਈ ਮੁਆਵਜ਼ੇ ਦਾ, ਸਹਾਇਤਾ ਦਾ ਹੋਰ ਵੱਡਾ ਐਲਾਨ ਕਰਦੇ।